ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਮੈਂ ਖੜਾ ਤੇ ਮੇਰੇ ਇੱਧਰ ਖੱਬੇ ਪਾਸੇ ਇੱਕ ਜਗ੍ਹਾ ਹੈ। ਇਹ ਉਹ ਪਵਿੱਤਰ ਜਗ੍ਹਾ ਹੈ ਜਿੱਥੇ ਬਾਬਾ ਬੀਰਮ ਦਾਸ ਜੀ ਨੇ ਤਪ ਕੀਤਾ ਸੀ। ਬਾਬਾ ਬੀਰਮ ਦਾਸ ਜੀ ਦਾ ਮੁੱਢਲਾ ਨਾਮ ਬੀਰਮ ਦਾਸ ਨਹੀਂ ਸੀ, ਉਹਨਾਂ ਦਾ ਮੁੱਢਲਾ ਨਾਮ ਰਤਨ ਦਾਸ ਸੀ। ਉਹ ਨਾਮ ਉਹਨਾਂ ਦਾ ਕਿੱਦਾਂ ਪਿਆ, ਉਹਦੇ ਬਾਰੇ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ। ਚਲੋ ਜੀ, ਹੁਣ ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਤੁਹਾਨੂੰ ਉਸ ਪਵਿੱਤਰ ਜਗ੍ਹਾ ਦਰਸ਼ਨ ਕਰਾਉਣਾ। ਬਾਬਾ ਬੀਰਮ ਦਾਸ ਜੀ ਦਾ ਡੇਰਾ ਜਿਸ ਪਿੰਡ ਵਿੱਚ ਮੌਜੂਦ ਹੈ, ਉਸ ਪਿੰਡ ਦਾ ਨਾਮ ਹੈ ਬਦੋਸ਼ੀ ਕਲਾਂ। ਬਦੋਸ਼ੀ ਕਲਾਂ ਬੜਾ ਸੋਹਣਾ ਪਿੰਡ ਹੈ ਤੇ ਜਿਸ ਦਿਨ ਅਸੀਂ ਇਹ ਵੀਡੀਓ ਸ਼ੂਟ ਕੀਤਾ, ਉਸ ਦਿਨ ਮੌਸਮ ਵੀ ਬਹੁਤ ਸੋਹਣਾ ਸੀ। ਕਹਿ ਸਕਦੇ ਹਾਂ ਕਿ ਪਰਮਾਤਮਾ ਵੀ ਸਾਡੇ ਨਾਲ ਸੀ, ਕਿਉਂਕਿ ਅੱਤ ਦੀ ਗਰਮੀ ਤੋਂ ਲੋਕ ਬਹੁਤ ਪਰੇਸ਼ਾਨ ਸਨ, ਪਰ ਉਸ ਦਿਨ ਮੀਂਹ ਵੀ ਪੈ ਰਿਹਾ ਸੀ ਤੇ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਸਨ। ਬਦੋਸ਼ੀ ਪਿੰਡ ਆਉਣ ਦੇ ਲਈ ਜਿਹੜੇ ਰਸਤੇ ਰਾਹੀਂ ਅਸੀਂ ਆਉਂਦੇ ਹਾਂ, ਕਿਉਂਕਿ ਮੈਂ ਗੋਬਿੰਦਗੜ੍ਹ ਸ਼ਹਿਰ ਤੋਂ ਹਾਂ, ਮੰਡੀ ਗੋਬਿੰਦਗੜ੍ਹ ਤੋਂ। ਤੁਸੀਂ ਅਗਰ ਵਾਇਆ ਖੰਨਾ, ਗੋਬਿੰਦਗੜ੍ਹ ਤੇ ਸਰਹੰਦ ਤੋਂ ਹੁੰਦੇ ਹੋਏ ਸੱਜੇ ਮੁੜਦੇ ਸਾਰ ਸਾਨੀਪੁਰ ਪਿੰਡ ਰਾਹੀਂ ਤੁਸੀਂ ਕ੍ਰੋਸ ਕਰਕੇ ਤੁਸੀਂ ਅੱਗੇ ਬਦੋਸ਼ੀ ਪਿੰਡ ਆ ਸਕਦੇ ਹੋ। ਤੇ ਸੜਕਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਮਾਹੌਲ ਬੜਾ ਸ਼ਾਂਤ ਹੈ, ਬੜਾ ਸਕੂਨ ਭਰਿਆ ਮਾਹੌਲ ਹੈ। ਖੇਤ ਨੇ ਤੁਹਾਡੇ ਆਸੇ-ਪਾਸੇ ਬਿਲਕੁਲ, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ।
ਧਨਾਸਰੀ।
ਤੇ ਅਸੀਂ ਹੁਣ ਉਹ ਮੇਨ ਰੋਡ ਤੇ ਆ ਚੁੱਕੇ ਹਾਂ ਜੋ ਸਿੱਧਾ ਰਸਤਾ ਬਾਬਾ ਬੀਰਮ ਦਾਸ ਜੀ ਦੇ ਡੇਰੇ ਨੂੰ ਜਾਂਦਾ ਹੈ। ਆਹ ਸਿੱਧਾ ਰੋਡ ਹੈ ਜੀ, ਤਕਰੀਬਨ 40 ਫੁੱਟਾ ਰੋਡ ਹੈ। ਬਹੁਤ ਸੋਹਣਾ ਰੋਡ ਬਣਿਆ ਹੋਇਆ, ਬਹੁਤ ਸਾਫ਼ ਰੋਡ ਬਣਿਆ ਹੋਇਆ ਹੈ। ਇਸ ਦੇ ਨਾਲ ਤੁਸੀਂ ਅਗਰ ਦੇਖ ਸਕਦੇ ਹੋ, ਖੱਬੇ ਹੱਥ ਵੀ ਇੱਕ ਜਗ੍ਹਾ ਹੈ ਜੋ ਕਾਫੀ ਪੁਰਾਤਨ ਹੈ ਤੇ ਆਹ ਮੇਨ ਐਂਟਰੀ ਹੈ ਬਾਬਾ ਬੀਰਮ ਦਾਸ ਜੀ ਦੇ ਡੇਰੇ ਦੀ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਗੁਰ ਪ੍ਰਸਾਦ।
ਜਦ ਅਸੀਂ ਇੱਥੇ ਪਹੁੰਚਦੇ ਹਾਂ ਤਾਂ ਇੱਥੇ ਦਾ ਜੋ ਮਾਹੌਲ ਹੈ, ਚਿੜੀਆਂ ਦੀ ਜੋ ਕੁਦਰਤ ਨਾਲ ਤੁਹਾਡਾ ਪਿਆਰ ਹੈ ਜਾਂ ਕੁਦਰਤ ਨੂੰ ਇਸ ਜਗ੍ਹਾ ਨਾਲ ਪਿਆਰ ਹੈ, ਤੁਸੀਂ ਦੇਖ ਸਕਦੇ ਹੋ। ਜਿੰਨਾ ਵਧੀਆ ਦੇਖਣ ਵਿੱਚ ਲੱਗਦਾ ਵੀਡੀਓ ਨੂੰ ਨਾ, ਉਨਾ ਹੀ ਤੁਸੀਂ ਦੇਖ ਲਓ ਕਿ ਅਗਰ ਤੁਸੀਂ ਸਾਹਮਣੇ ਉਸ ਜਗ੍ਹਾ 'ਤੇ ਪਹੁੰਚਦੇ ਹੋ ਤਾਂ ਤੁਹਾਨੂੰ ਕਿੰਨਾ ਸਕੂਨ ਮਿਲੂਗਾ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਮੇਰੇ, ਇਹ ਇੱਥੇ ਦੀ ਮੇਨ ਇਮਾਰਤ ਹੈ। ਇੱਥੇ ਹਜੇ ਰੈਨੋਵੇਟ ਦਾ ਕੰਮ ਚੱਲਦਾ ਪਿਆ ਹੈ।
ਵਾਹਿਗੁਰੂ। ਇੱਕ ਓੰਕਾਰ ਸਤਿਨਾਮ
ਦੇਖ ਕਿੰਨਾ ਸੋਹਣਾ ਨਜ਼ਾਰਾ ਹੈ ਨਾ, ਸ਼ਾਂਤ। ਰੱਬ ਦਾ ਕੋਈ ਵੀ ਦਰ ਕਿਉਂ ਨਾ ਹੋਵੇ, ਤੁਹਾਨੂੰ ਉੱਥੇ ਸਕੂਨ ਮਿਲਣਾ ਹੀ ਮਿਲਣਾ ਹੈ।
ਕਰਤਾ ਪੁਰਖ
ਮੈਂ ਤਾਂ ਇੱਥੇ ਆਉਂਦਾ ਰਹਿੰਦਾ, ਕਦੇ ਮੈਨੂੰ ਲੱਗਦਾ ਕਿ ਮੇਰਾ ਨਹੀਂ ਦਿਲ ਲੱਗਦਾ, ਨਹੀਂ ਮਨ ਮੇਰਾ ਖੁਸ਼ ਹੈਗਾ, ਜਾਂ ਤਾਂ ਮੈਂ ਇਕੱਲਾ ਆ ਜਾਂਦਾ ਜਾਂ ਮੈਂ ਨਾਲ ਕਿਸੇ ਨੂੰ ਲੈ ਆਉਂਦਾ।
ਨਿਰਭਉ ਨਿਰਵੈਰ
ਜੋ ਸਕੂਨ ਇੱਥੇ ਮਿਲਦਾ ਹੈ ਮਹਾਰਾਜ ਦੇ ਦਰ 'ਤੇ ਆ ਕੇ, ਉਹ ਕਿਤੇ ਵੀ ਨਹੀਂ ਮਿਲਦਾ। ਇਸੀ ਜਗ੍ਹਾ 'ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ।
ਅਜੂਨੀ ਸੈਭੰ ਗੁਰ ਪ੍ਰਸਾਦ।
ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ,
ਲੰਗਰ ਛਕਣ ਤੋਂ ਬਾਅਦ ਭਾਂਡਿਆਂ ਦੀ ਸੇਵਾ ਕੀਤੀ ਤੇ ਇੱਥੇ ਇੱਕ ਖਾਸ ਗੱਲ ਇਹ ਹੈ ਕਿ ਭਾਂਡੇ ਧੋਣ ਲਈ ਕੋਈ ਸਾਬਣ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਭਾਂਡੇ ਪਾਣੀ ਨਾਲ ਸਾਫ਼ ਕਰਨ ਤੋਂ ਬਾਅਦ, ਧੋਣ ਤੋਂ ਬਾਅਦ ਸਿੰਪਲ ਫਿਰ ਇਹਨੂੰ ਸਵਾਹ ਦੇ ਨਾਲ ਸਾਫ਼ ਕੀਤਾ ਜਾਂਦਾ, ਸਵਾਹ ਦੇ ਨਾਲ ਚੰਗੀ ਤਰ੍ਹਾਂ ਮਾਂਜਿਆ ਜਾਂਦਾ, ਜੋ ਸਾਡੇ ਪੁਰਾਣੇ ਟਾਈਮ 'ਚ ਬਜ਼ੁਰਗ ਕਰਦੇ ਰਹੇ ਨੇ। ਕਿਉਂਕਿ ਹੁਣ ਤੁਹਾਨੂੰ ਪਤਾ ਵੀ ਕੈਮੀਕਲ ਪਾਏ ਹੁੰਦੇ ਨੇ ਜਿਹੜੇ ਆਪਾਂ ਇਹਨਾਂ ਭਾਂਡੇ ਧੋਂਦੇ ਹਾਂ। ਇਹ ਸੀ ਪੁਰਾਣਾ ਤਰੀਕਾ ਜੋ ਹੁਣ ਵੀ ਕਈ ਜਗ੍ਹਾ 'ਤੇ, ਕਈ ਪਿੰਡਾਂ 'ਚ, ਕਈ ਘਰਾਂ 'ਚ ਹਜੇ ਵਰਤਿਆ ਜਾਂਦਾ ਹੈ।
ਬਿਲਾਵਲ ਮਹਲਾ ਪਹਿਲਾ।
ਬਾਬਾ ਰਤਨ ਦਾਸ ਜੀ ਬਚਪਨ ਤੋਂ ਹੀ ਧਾਰਮਿਕ ਖਿਆਲਾਂ ਵਾਲੇ ਸਨ। ਇਹਨਾਂ ਦਾ ਸੰਬੰਧ ਸਿੱਖ ਇਤਿਹਾਸ ਦੇ ਛੇਵੇਂ ਪਾਤਸ਼ਾਹ ਤੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸੰਬੰਧਿਤ ਹੈ। ਉਹ ਕਿੱਦਾਂ ਹੈ? ਮਾਤਾ ਗੁਜਰ ਕੌਰ, ਉਹਨਾਂ ਦੇ ਚਾਚਾ ਜੀ ਦੇ ਬੇਟੇ ਸਨ ਬਾਬਾ ਰਤਨ ਦਾਸ ਜੀ। ਬਚਪਨ ਮਾਤਾ ਗੁਜਰ ਕੌਰ ਤੇ ਬਾਬਾ ਰਤਨ ਦਾਸ ਜੀ ਦਾ ਇਕੱਠਿਆਂ ਦਾ ਹੀ ਬੀਤਿਆ। ਇਹਨਾਂ ਗੱਲਾਂ ਦਾ ਜੋ ਮਿਲਾਪ ਹੈ, ਇਹ ਸਾਨੂੰ ਦੋ ਇਤਿਹਾਸ ਨਾਲ ਜੋੜਦਾ ਹੈ। ਹੁਣ ਆਪਾਂ ਆਉਂਦੇ ਹਾਂ ਕਿ ਰਤਨ ਦਾਸ ਤੋਂ ਇਹਨਾਂ ਦਾ ਨਾਮ ਬਾਬਾ ਬੀਰਮ ਦਾਸ ਕਿਵੇਂ ਪਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਹ ਬਚਪਨ ਤੋਂ ਹੀ ਧਾਰਮਿਕ ਅਵਸਥਾ ਵਿੱਚ ਰਹਿੰਦੇ ਸਨ ਤੇ ਹਮੇਸ਼ਾ ਉਸ ਅਕਾਲ ਪੁਰਖ ਦਾ ਗੁਣਗਾਨ ਕਰਦੇ ਸਨ, ਉਹਨਾਂ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ। ਇਸ ਜਗ੍ਹਾ ਤੇ ਆ ਕੇ ਬਾਬਾ ਜੀ ਨੇ ਤਪ ਕੀਤਾ ਹੈ। ਇਹ ਜਗ੍ਹਾ ਪਹਿਲਾਂ ਇਸ ਤਰ੍ਹਾਂ ਦੀ ਨਹੀਂ ਸੀ, ਇੱਥੇ ਜੰਗਲ ਸੀ, ਜੰਗਲੀ ਜਾਨਵਰ ਵੀ ਰਹਿੰਦੇ ਸਨ। ਕਹਿੰਦੇ ਜਦੋਂ ਬਾਬਾ ਜੀ ਤਪ ਕਰਦੇ ਸਨ ਨਾ, ਤਾਂ ਉਹਨਾਂ ਦੇ ਆਸ-ਪਾਸ ਜੋ ਹੈ ਨਾ ਸੋ ਸੱਪ ਸੀਗੇ, ਉਹ ਬਿਰਮੀ ਬਣਾ ਲੈਂਦੇ ਸੀ, ਉਹਨਾਂ ਨੂੰ ਪ੍ਰੋਪਰ ਕਵਰ ਕਰ ਲੈਂਦੇ ਸੀ। ਇਹ ਇਤਿਹਾਸਿਕ ਘਟਨਾ ਤੋਂ ਬਾਅਦ ਹੀ ਰਤਨ ਦਾਸ ਜੀ ਨੂੰ ਬਾਬਾ ਬੀਰਮ ਦਾਸ ਜੀ ਨਾਮ ਨਾਲ ਜਾਣਿਆ ਜਾਣ ਲੱਗਾ। ਅੱਜ ਵੀ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਦੂਰੋਂ ਦੂਰੋਂ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਇਸ਼ਨਾਨ ਕਰਦੇ ਨੇ ਤੇ ਇਸ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ।
ਪਾਰ ਉਤਾਰਾ ਹੋਏ।
ਪਾਰ ਉਤਾਰਾ ਹੋਏ। ਦਇਆਲ ਤੇਰੇ ਨਾਮ ਤਰਾ, ਦਇਆਲ ਤੇਰੇ ਨਾਮ ਤਰਾ, ਸਦ ਕੁਰਬਾਨ ਜਾਓ, ਸਦ ਕੁਰਬਾਨ।
ਤੁਸੀਂ ਜੋ ਹੁਣ ਦੇਖ ਰਹੇ ਹੋ ਨਾ ਗੇਟ, ਇਹ ਸਰੋਵਰ ਦਾ ਮੁੱਖ ਦੁਆਰ ਹੈ। ਹਜੇ ਇੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਹੈ, ਪਰ ਮੈਂ ਤੁਹਾਨੂੰ ਦੱਸ ਦਵਾਂ ਕਿ ਜੋ ਸਰੋਵਰ ਤੁਸੀਂ ਹੁਣ ਦੇਖ ਰਹੇ ਹੋ ਪਹਿਲਾਂ ਇੱਥੇ ਨਹੀਂ ਸੀ, ਇਸ ਤੋਂ ਅੱਗੇ ਮੌਜੂਦ ਸੀ, ਜੋ ਕਿ ਪੁਰਾਤਨ ਸਰੋਵਰ ਸੀ। ਫਿਰ ਲੋੜ ਦੇ ਅਨੁਸਾਰ ਸੰਗਤਾਂ ਬਹੁਤ ਜ਼ਿਆਦਾ ਆਉਂਦੀਆਂ ਗਈਆਂ ਤੇ ਜਿਸ ਕਰਕੇ ਸਰੋਵਰ ਦਾ ਆਕਾਰ ਵੱਡਾ ਕਰ ਦਿੱਤਾ ਗਿਆ ਤਾਂ ਜੋ ਸੰਗਤਾਂ ਨੂੰ ਇਸ਼ਨਾਨ ਕਰਨ 'ਚ ਆਸਾਨੀ ਹੋਵੇ। ਹਜੇ ਵੀ ਇਸ ਦਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਜੀ ਕਾਫੀ ਲੰਬੇ ਟਾਈਮ ਤੋਂ, ਕਿਉਂਕਿ ਕਾਫੀ ਜ਼ਿਆਦਾ ਕੰਸਟਰਕਸ਼ਨ ਦਾ ਕੰਮ ਹੋਇਆ ਪਿਆ ਤੇ ਹਲੇ ਕੰਟੀਨਿਊ ਚੱਲਦਾ ਪਿਆ। ਜੇ ਆਪਾਂ ਆਪਣੇ ਚਾਰੋਂ ਪਾਸੇ ਨਜ਼ਰ ਘੁਮਾਈਏ ਨਾ, ਖੁੱਲ੍ਹੇ ਖੇਤ ਨੇ, ਖੁੱਲ੍ਹੇ ਖੇਤ ਦੇ ਵਿੱਚ ਬਾਬਾ ਜੀ ਦਾ ਡੇਰਾ ਹੈ। ਐਸੀ ਥਾਂ ਹੈ ਵੀ ਜੇ ਤੇਰੇ ਮਨ 'ਚ ਨਹੀਂ ਸਕੂਨ ਹੈਗਾ, ਇੱਥੇ ਆ ਜਾਏਗਾ। ਜੇ ਤੂੰ ਕੁਝ ਵੀ ਨਹੀਂ ਕਰ ਰਿਹਾ ਨਾ, ਤਾਂ ਵੀ ਤੈਨੂੰ ਇਹ ਫੀਲ ਹੋਣਾ ਕਿ ਤੂੰ ਪੂਰੇ ਤਰੀਕੇ ਨਾਲ ਕੁਦਰਤ ਨਾਲ ਜੁੜ ਚੁੱਕਿਆ ਹੈ। ਖੁਦ ਤੇਰਾ ਇੱਥੇ ਬਹਿਣ ਨੂੰ ਦਿਲ ਕਰੂਗਾ, ਫਿਰ ਰੱਬ ਦਾ ਨਾਮ ਲੈਣ ਨੂੰ ਵੀ ਦਿਲ ਕਰਦਾ ਹੈ। ਇਹੀ ਚਾਹੀਦਾ ਨਾ ਜ਼ਿੰਦਗੀ 'ਚ ਆਪਾਂ ਨੂੰ, ਸਕੂਨ ਹੀ ਚਾਹੀਦਾ ਨਾ। ਭੱਜ ਦੌੜ ਵਾਲੀ ਜ਼ਿੰਦਗੀ 'ਚ ਹੋਰ ਹੈ ਵੀ ਕੀ ਆ ਤੇ ਰਹਿ ਵੀ ਕੀ ਗਿਆ। ਚਿੜੀਆਂ ਦੀਆਂ ਆਵਾਜ਼ਾਂ ਤੇ ਕਿੰਨਾ ਸ਼ਾਂਤ ਲੱਗ ਰਿਹਾ ਹੈ।
ਤਾ ਕੀ ਸੇਵਾ ਸੋ ਕਰੇ, ਜਾਂ ਕੋ ਨਦਰ ਕਰੇ ਤੁਧ ਬਾਝ।